ਕੇ ਨਾ ਤੇ ਫਿਰ ਉਹਨਾਂ ਨੇ ਸ਼- ਉੱਥੇ ਫੂਕ ਜੀ ਮਾਰੀ ਤੇ ਉਹ ਸਾਰਾ ਪਾਣੀ
ਇਹ ਮੰਦਿਰ ਜਿਹੜਾ ਦੋ ਫਾੜ ਹੋ ਗਿਆ ਤੇ ਪਾਣੀ ਸੁੱਕ ਗਿਆ।
ਪਾਣੀ ਸੁੱਕ ਗਿਆ ਸੀਗਾ।
ਠੀਕ ਹੈ ਜੀ। ਤੇ ਇਹ ਜਿਹੜਾ ਸਾਹਮਣੇ ਮੰਦਿਰ ਬਣਿਆ ਹੋਇਆ, ਇਹ ਇਹ ਮੰਦਿਰ ਕਿਹਨਾਂ ਦਾ ਆ?
ਇਹ ਤੇ ਦੁਬਾਰਾ ਇਹਨਾਂ ਨੇ ਬਾਅਦ ਵਿੱਚ ਬਣਾਇਆ ਨਾ।
ਅੱਛਾ, ਜਿਹੜਾ ਇਹ ਵਾਲਾ ਨਾ?
ਹਾਂਜੀ, ਪ੍ਰਾਚੀਨ ਮੰਦਿਰ ਉਹੀ ਹੈ ਜਿਹੜਾ ਛੋਟਾ।
ਜਿਹੜਾ ਬੱਚਾ ਜਿਹੜਾ ਆ ਉਹ ਸਰੋਵਰ ਦੇ ਵਿੱਚ ਡਿੱਗ ਗਿਆ ਆ, ਤਾਂ ਉਸ ਟਾਈਮ ਦੇ ਉੱਤੇ ਇੱਕ ਅਦ੍ਰਿਸ਼ਟ ਸ਼ਕਤੀ ਨੇ ਉਹਨੂੰ ਆਵਾਜ਼ ਲਗਾਈ ਕਿ ਤੈਨੂੰ ਜਾਂ ਤਾਂ ਆਪਣਾ ਬੱਚਾ ਚੁਣਨਾ ਪੈਣਾ ਆ ਤੇ ਜਾਂ ਫਿਰ ਤੈਨੂੰ ਆਪਣਾ ਪਾਣੀ ਨੂੰ, ਜਿਹੜਾ ਸਰੋਵਰ ਦਾ ਪਾਣੀ ਆ, ਉਸ ਨੂੰ ਚੁਣਨਾ ਪੈਣਾ। ਤਾਂ ਉਹ ਇੱਕ ਮਾਂ। ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਡਿਵੀਜ਼ਨ 'ਚ ਪੈਂਦੇ ਹੋਏ ਇੱਕ ਬਹੁਤ ਹੀ ਪ੍ਰਾਚੀਨ ਮੰਦਿਰ, ਸ਼ੇਸ਼ਨਾਗ ਮੰਦਿਰ, ਬਿੰਦਰਾਵਨ ਧਾਮ। ਦਸੂਹੇ ਤੋਂ ਬਡਲਾ ਪਿੰਡ ਪੈਂਦਾ ਆ ਤੇ ਬਡਲੇ ਪਿੰਡ ਤੋਂ ਇੱਕ ਆ ਰੋਡ ਨਿਕਲਦਾ datarpur ਨੂੰ, ਤੇ ਉਸ ਰੋਡ ਦੇ ਉੱਤੇ ਤਕਰੀਬਨ ਚਾਰ ਪੰਜ ਕਿਲੋਮੀਟਰ ਬਡਲਾ ਪਿੰਡ ਤੇ datarpur ਤੋਂ ਵੀ ਪੰਜ ਛੇ ਕਿਲੋਮੀਟਰ, ਯਾਨੀ ਕਿ ਅੱਧ ਦੇ ਵਿੱਚ ਇਹ ਜਿਹੜਾ ਆ ਮੰਦਿਰ ਪੈਂਦਾ ਆ। ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਆ। ਇੱਥੇ ਦਾ ਬਹੁਤ ਹੀ ਮਤਲਬ ਜਿਹੜਾ ਇਤਿਹਾਸ ਜੁੜਿਆ ਹੋਇਆ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਮੈਂ ਚਾਹੁੰਦਾ ਕਿ ਸਾਡੇ ਜਿੰਨੀਆਂ ਵੀ ਵੀਡੀਓ ਆ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚੇ। ਤੇ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰਾਚੀਨ ਜਗ੍ਹਾ ਆ, ਕਿਲ੍ਹੇ ਆ ਜਾਂ ਬਹੁਤ ਸਾਰੇ ਇਤਿਹਾਸਿਕ ਸਥਾਨ ਆ ਜਿਹੜੇ ਮਤਲਬ ਹਾਲੇ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਹੈਗੇ। ਤੇ ਜੇ ਤੁਸੀਂ ਮੈਨੂੰ ਸਹਿਯੋਗ ਦਓਗੇ ਤਾਂ ਵੱਧ ਤੋਂ ਵੱਧ ਮੈਂ ਵੀ ਉਹ ਜਗ੍ਹਾ ਤੇ ਪਹੁੰਚ ਕੇ ਇਹ ਵੀਡੀਓ ਬਣਾਉਂਗਾ ਤੇ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਤੱਕ ਉੱਪਰ ਦੀ ਕਰਾਂਗਾ। ਹੁਣ ਤੁਸੀਂ ਦੇਖੋ ਕਿ ਆਲੇ ਦੁਆਲੇ ਸਾਰੇ ਜੰਗਲ ਆ ਤੇ ਜੰਗਲ ਦੇ ਵਿੱਚ ਇਹ ਅਸੀਂ ਜਿਹੜਾ ਮੰਦਿਰ ਦੇ ਵਿੱਚ ਪਹੁੰਚੇ ਆ ਤੇ ਵੀਡੀਓ ਬਣਾਉਣ। ਤੇ ਮੈਨੂੰ ਬਸ ਇਹੀ ਆਸ ਹੁੰਦੀ ਆ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਸ਼ੇਅਰ ਕਰਨ ਤੋਂ ਬਾਅਦ ਉਹ ਵੀਡੀਓ ਨੂੰ ਹੋਰ ਲੋਕਾਂ ਤੱਕ ਪਹੁੰਚਾਓਗੇ। ਸੋ ਚੱਲਦੇ ਆ ਅਸੀਂ ਮੰਦਿਰ ਦੇ ਅੰਦਰ, ਕਰਾਉਂਦੇ ਆ ਤੁਹਾਨੂੰ ਮੰਦਿਰ ਦੇ ਦਰਸ਼ਨ ਤੇ ਜਾਣੂ ਕਰਾਉਂਦੇ ਆ ਇੱਥੇ ਦੇ ਇਤਿਹਾਸ ਬਾਰੇ, ਤੇ ਹੋਰ ਵੀ ਇੱਥੇ ਸੰਗਤਾਂ ਆਈਆਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਵੀਡੀਓ ਤੇ ਬਣੇ ਰਹੋ। ਜਗ੍ਹਾ ਹੈ, ਲੋਕੇਸ਼ਨ ਦੇਖੋ ਭਾਜੀ ਕਿੰਨੀ ਵਧੀਆ ਆ, ਸ਼ਾਂਤਮਈ ਮਾਹੌਲ, ਚਾਰੇ ਪਾਸੇ ਜੰਗਲ, ਹਰਾ ਭਰਾ ਏਰੀਆ। ਅਸੀਂ ਪਹੁੰਚ ਚੁੱਕੇ ਆ ਮੰਦਿਰ ਦੇ ਮੇਨ ਐਂਟਰੀ ਪੁਆਇੰਟ ਦੇ ਉੱਤੇ ਤੇ ਚੱਲਦੇ ਆ ਮੰਦਿਰ ਦੇ ਅੰਦਰ ਤੇ ਕਰਾਉਂਦੇ ਆ ਤੁਹਾਨੂੰ ਮੰਦਿਰ ਦੀ ਸੈਰ।
ਏਰੀਆ ਦੇਖੋ ਭਾਜੀ ਕਿੰਨਾ ਸ਼ਾਂਤਮਈ ਹੈ ਹਨਾ, ਕਿੰਨਾ ਸਕੂਨ ਆ। ਬਹੁਤ ਹੀ ਇੱਥੇ ਸਕੂਨ ਮਿਲਦਾ ਆ ਕੇ, ਕਿਉਂਕਿ ਜਿਹੜੇ ਜੰਗਲਾਂ ਦੇ ਵਿੱਚ ਮੰਦਿਰ ਬਣੇ ਹੋਏ ਆ। ਦੇਖੋ ਇਸ ਟਾਈਮ ਮਤਲਬ ਮੈਂ ਸੰਘਣੇ ਦਰਖਤਾਂ ਥੱਲੇ ਖੜਾ ਆ, ਬਹੁਤ ਹੀ ਮਤਲਬ ਰਮਣੀਕ ਜਗ੍ਹਾ ਆ, ਸ਼ਾਂਤਮਈ ਏਰੀਆ ਆ, ਮਨ ਨੂੰ ਸਕੂਨ ਮਿਲਦਾ ਆ, ਹਲਕੀ ਹਲਕੀ ਹਵਾ ਚੱਲਦੀ ਆ। ਤੇ ਇਹ ਤੁਸੀਂ ਜੋ ਦੇਖ ਰਹੇ ਹੋ ਮੰਦਿਰ, ਇਹ ਇੱਕ ਮੰਦਿਰ ਦਾ ਇੱਕ ਹਿੱਸਾ ਇੱਧਰ ਬਣਿਆ ਹੋਇਆ ਆ ਔਰ ਇਹ ਜਿਹੜਾ ਮੇਨ ਹਿੱਸਾ ਆ ਜਿੱਥੇ ਮੇਨ ਇਤਿਹਾਸ ਜੁੜਿਆ ਹੋਇਆ ਆ। ਤੁਸੀਂ ਦੇਖੋ ਇੱਥੇ ਔਰਤਾਂ ਦਾ ਜਾਣਾ ਅੰਦਰ ਮਨਾ ਆ। ਤੇ ਮੰਦਿਰ ਭਾਜੀ ਤੁਸੀਂ ਕੈਮਰੇ ਨੂੰ ਲਾਗੇ ਲੈ ਕੇ ਜਾਇਓ ਔਰ ਦਿਖਾ ਲਿਓ ਮੰਦਿਰ ਨੂੰ, ਕਿਸ ਤਰ੍ਹਾਂ ਮੰਦਿਰ ਜਿਹੜਾ ਆ ਇੱਥੇ ਦੋ ਹਿੱਸਿਆਂ 'ਚ ਵੰਡਿਆ ਗਿਆ। ਇਹ ਮੰਦਿਰ ਕਿਉਂ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਕੀ ਆ ਇੱਥੇ ਦੀ ਮਹਾਨਤਾ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਵੀਡੀਓ ਤੇ ਬਣੇ ਰਹੋ। ਤੇ ਆਹ ਪਿੱਛੇ ਜਿਹੜਾ ਸਰੋਵਰ ਆ ਭਾਜੀ, ਇਹ ਵੀ ਦਿਖਾ ਲਿਆ ਜਾਵੇ। ਇਹ ਸਰੋਵਰ ਇਸ ਟਾਈਮ ਬਿਲਕੁਲ ਸੁੱਕਾ ਹੋਇਆ ਆ। ਕਿਸੇ ਟਾਈਮ ਦੇ ਉੱਤੇ ਇਸ ਸਰੋਵਰ ਦੇ ਵਿੱਚ ਪਾਣੀ ਭਰਿਆ ਹੁੰਦਾ ਸੀ, ਜਲ ਸੀਗਾ। ਠੀਕ ਆ ਜੀ, ਆਜੋ ਆਪਾਂ ਇੱਧਰ ਚੱਲਦੇ ਭਾਜੀ। ਇਹ ਜੋ ਤੁਸੀਂ ਮੰਦਿਰ ਦੇਖ ਰਹੇ ਹੋ datarpur Dasuya ਦੇ ਵਿਚਕਾਰ ਪੈਂਦਾ ਆ ਤੇ ਇੱਥੇ ਦਾ ਜਿਹੜਾ ਇਤਿਹਾਸ ਜੁੜਿਆ ਹੋਇਆ ਆ ਉਸ ਬਾਰੇ ਹੁਣ ਮੈਂ ਤੁਹਾਨੂੰ ਦੱਸਾਂਗਾ। ਪੁਰਾਣੇ ਸਮਿਆਂ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੇ ਇੱਕ ਸ਼ਿਸ਼ ਹੋਏ ਆ ਸਵਾਮੀ ਤਪਾ ਦਾਸ ਜੀ, ਇਹ ਉਹਨਾਂ ਦਾ ਤਪਸਥਾਨ ਸੀ ਤੇ ਇੱਥੇ ਮਤਲਬ ਲੋਕ ਆਉਂਦੇ ਸੀ, ਸੰਗਤਾਂ ਆਉਂਦੀਆਂ ਸੀ। ਇੱਕ ਟਾਈਮ ਦੇ ਉੱਤੇ ਕੋਈ ਔਰਤ ਆਈ ਤਾਂ ਉਸ ਔਰਤ ਦੇ ਨਾਲ ਉਹਦਾ ਬੱਚਾ ਸੀ, ਉਹ ਬੱਚਾ ਖੇਡਦਾ ਖੇਡਦਾ ਇਸ ਸਰੋਵਰ ਦੇ ਵਿੱਚ ਜਾ ਡਿੱਗਿਆ। ਭਾਈ ਦਿਖਾ ਲਿਓ ਇੱਕ ਵਾਰੀ ਦੁਬਾਰਾ ਸਰੋਵਰ। ਔਰ ਇਸ ਸਰੋਵਰ ਦੇ ਵਿੱਚ ਜਦੋਂ ਡਿੱਗ ਪਿਆ ਤਾਂ ਉਸ ਟਾਈਮ ਦੇ ਉੱਤੇ ਉਸ ਬੀਬੀ ਨੇ, ਉਸ ਔਰਤ ਨੇ ਮਹਾਰਾਜ ਨੂੰ ਅਰਦਾਸ ਕੀਤੀ ਕਿ ਮਹਾਰਾਜ ਮੇਰਾ ਬੱਚਾ ਜਿਹੜਾ ਆ ਉਹ ਸਰੋਵਰ ਦੇ ਵਿੱਚ ਡਿੱਗ ਗਿਆ ਆ। ਤਾਂ ਉਸ ਟਾਈਮ ਦੇ ਉੱਤੇ ਇੱਕ ਅਦ੍ਰਿਸ਼ਟ ਸ਼ਕਤੀ ਨੇ ਉਹਨੂੰ ਆਵਾਜ਼ ਲਗਾਈ ਕਿ ਤੈਨੂੰ ਜਾਂ ਤਾਂ ਆਪਣਾ ਬੱਚਾ ਚੁਣਨਾ ਪੈਣਾ ਆ ਤੇ ਜਾਂ ਫਿਰ ਤੈਨੂੰ ਆਪਣਾ ਪਾਣੀ ਨੂੰ, ਜਿਹੜਾ ਸਰੋਵਰ ਦਾ ਪਾਣੀ ਆ, ਉਸ ਨੂੰ ਚੁਣਨਾ ਪੈਣਾ। ਤਾਂ ਉਹ ਇੱਕ ਮਾਂ ਸੀ, ਉਹਦੇ ਹਿਰਦੇ ਵਿੱਚ ਦਰਦ ਸੀਗਾ, ਤਾਂ ਉਸ ਟਾਈਮ ਦੇ ਉੱਤੇ ਉਸ ਔਰਤ ਨੇ ਆਪਣੇ ਬੱਚੇ ਨੂੰ ਚੁਣਿਆ। ਤਾਂ ਉਸ ਵਕਤ ਸ਼ੇਸ਼ਨਾਗ ਜੀ ਪ੍ਰਗਟ ਹੋਏ। ਪ੍ਰਗਟ ਹੋਣ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜਾ ਫਨ ਖਿਲਾਰ ਕੇ ਤਾਂ ਆਪਣੀ ਜਿਹੜਾ ਫੁੰਕਾਰਾ ਮਾਰਿਆ। ਫੁੰਕਾਰਾ ਮਾਰਨ ਤੋਂ ਬਾਅਦ ਇਹ ਜਿਹੜਾ ਮੰਦਿਰ ਸੀਗਾ ਇਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਔਰ ਜਿਹੜਾ ਇਹ ਸਰੋਵਰ ਸੀ ਇਹਦਾ ਸਾਰਾ ਹੀ ਪਾਣੀ ਸੁੱਕ ਗਿਆ। ਤੇ ਮਤਲਬ ਇੱਥੇ ਦਾ ਜਿਹੜਾ ਪੁਰਾਣਾ ਇਤਿਹਾਸ ਆ ਉਦੋਂ ਤੱਕ ਮਤਲਬ ਇਹ ਸਰੋਵਰ ਸੁੱਕਾ ਹੀ ਆ ਤੇ ਉਸ ਤੋਂ ਬਾਅਦ ਇਹ ਸਰੋਵਰ ਮੇਰੇ ਖਿਆਲ ਨਾਲ ਨਹੀਂ ਭਰਿਆ ਗਿਆ। ਤੇ ਕਹਿੰਦੇ ਆ ਨਾ ਭਾਜੀ ਕਿ ਸਰੋਵਰ ਜਦੋਂ ਭਰਦੇ ਆ ਤਾਂ ਉਦੋਂ ਇਹਦਾ ਪਾਣੀ ਜਿਹੜਾ ਟਿਕਦਾ ਨਹੀਂ ਨਾ, ਤੇ ਉਸ ਤੋਂ ਬਾਅਦ ਇੱਥੇ ਲੋਕਾਂ ਦੀ ਜਿਹੜੀ ਮਾਨਤਾ ਬਣ ਗਈ ਤੇ ਇੱਥੋਂ ਦੂਰ ਦੂਰ ਤੋਂ ਲੋਕ ਆਉਣ ਲੱਗ ਪਏ ਤਾਂ ਉਹਨਾਂ ਦੀ ਜਿਹੜੀ ਮੰਨਤ ਵਗੈਰਾ ਪੂਰੀ ਹੋਣ ਲੱਗ ਪਈ। ਔਰ ਇਸ ਦੇ ਨਾਲ ਹੀ ਇੱਥੇ ਅ, ਮਾਤਾ ਦੁਰਗਾ ਜੀ ਦਾ ਔਰ ਬਜਰੰਗ ਬਲੀ ਜੀ ਦਾ ਮੰਦਿਰ ਸਥਾਪਿਤ ਆ। ਬਾਬਾ ਲਾਲ ਦਿਆਲ ਜੀ ਦੀ ਇੱਥੇ ਕਾਫੀ ਮਾਨਤਾ ਆ, ਉਹਦਾ ਬਾਰੇ ਵੀ ਮੈਂ ਵੀਡੀਓ ਪਾਈ ਹੋਈ ਆ ਰਾਮਪੁਰ ਹਲੇੜ ਦੀ, ਤੁਸੀਂ ਚੈਨਲ ਤੇ ਦੇਖ ਸਕਦੇ ਆ। ਉਸ ਤੋਂ ਬਾਅਦ ਇੱਥੇ ਸੰਗਤਾਂ ਆਉਂਦੀਆਂ ਨੇ, ਮੇਲਾ ਲੱਗਦਾ ਨਾਗ ਪੰਚਮੀ ਦੇ ਉੱਤੇ, ਕਾਫੀ ਇੱਥੇ ਰਸ਼ ਹੁੰਦਾ ਆ। ਤੇ ਆਪਾਂ ਹੋਰ ਵੀ ਤੁਹਾਨੂੰ ਮੰਦਿਰ ਦੀ ਸੈਰ ਕਰਾਉਂਦੇ ਆ, ਚੱਲਦੇ ਆ ਦੂਜੇ ਪਾਸੇ।
ਕੁੰਡ ਦੇ ਵਿੱਚ।
ਅੱਛਾ ਜੀ।
ਤੇ ਉਹ ਕੁੰਡ ਦੇ ਵਿੱਚ ਜਦੋਂ ਡਿੱਗਿਆ ਤੇ ਉਹ ਕਾਫੀ ਰੋਣ ਲੱਗ ਪਏ ਕਿ ਮੇਰਾ ਪੁੱਤ ਡਿੱਗ ਪਿਆ, ਇਹਨੂੰ ਬਚਾਓ।
ਹਾਂਜੀ ਹਾਂਜੀ।
ਹਨਾ, ਤੇ ਫਿਰ ਸ਼ੇਸ਼ ਨਾਗ ਜੀ ਨੇ ਬੜੇ ਰੋਏ ਤੇ ਫਿਰ ਉਹਨਾਂ ਨੇ ਨਾ ਨਿਕਲ ਕੇ ਉਹ ਜਿਹੜਾ ਮੰਦਿਰ ਤੁਸੀਂ ਦੇਖ ਕੇ ਆਏ ਹੋ, ਉਹਦੇ ਵਿੱਚੋਂ ਨਿਕਲੇ ਮੰਦਿਰ ਫਾੜ ਕੇ ਨਾ, ਤੇ ਫਿਰ ਉਹਨਾਂ ਨੇ ਸ਼- ਉੱਥੇ ਫੂਕ ਜੀ ਮਾਰੀ ਤੇ ਉਹ ਸਾਰਾ ਪਾਣੀ
ਹਾਂਜੀ ਹਾਂਜੀ। ਇਹ ਮੰਦਿਰ ਜਿਹੜਾ ਦੋ ਫਾੜ ਹੋ ਗਿਆ ਤੇ ਪਾਣੀ ਸੁੱਕ ਗਿਆ।
ਪਾਣੀ ਸੁੱਕ ਗਿਆ ਸੀਗਾ। ਤੇ ਫਿਰ
ਠੀਕ ਹੈ ਜੀ। ਤੇ ਇਹ ਜਿਹੜਾ ਸਾਹਮਣੇ ਮੰਦਿਰ ਬਣਿਆ ਹੋਇਆ, ਇਹ ਇਹ ਮੰਦਿਰ ਕਿਹਨਾਂ ਦਾ ਆ?
ਇਹ ਤੇ ਦੁਬਾਰਾ ਇਹਨਾਂ ਨੇ ਬਾਅਦ ਵਿੱਚ ਬਣਾਇਆ ਨਾ ਤੇ।
ਅੱਛਾ, ਜਿਹੜਾ ਇਹ ਵਾਲਾ ਨਾ ਇੱਥੇ ਜਿੱਦਾਂ ਬਾਬਾ ਲਾਲ ਦਿਆਲ ਜੀ ਦੀਆਂ ਕਾਫੀ ਤਸਵੀਰਾਂ ਲੱਗੀਆਂ ਹੋਈਆਂ ਆ, ਉਹਨਾਂ ਦਾ ਇੱਥੇ ਕੀ ਮਤਲਬ ਮਹੱਤਵ ਆ?
ਹਾਂਜੀ, ਪ੍ਰਾਚੀਨ ਮੰਦਿਰ ਉਹੀ ਹੈ ਜਿਹੜਾ ਛੋਟਾ ਮੰਦਿਰ ਹੈ। ਹਾਂਜੀ ਹਾਂਜੀ, ਉਹਨਾਂ ਨੇ ਮਤਲਬ ਕਾਫੀ ਜ਼ਿਆਦਾ ਇੱਥੇ ਯੋਗਦਾਨ ਦਿੰਦੇ ਮੰਦਿਰ ਬਣਨ ਵਿੱਚ ਕਾਫੀ ਮਦਦ।
ਉਹਨਾਂ ਦੇ ਵੀ ਸ਼ਿਸ਼ ਸੀਗੇ ਤਪਾ ਰਾਮ ਜੀ ਜਿਹੜੇ ਬਾਬਾ ਜੀ ਸੀਗੇ।
ਹਾਂਜੀ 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 ਹਾਂਜੀ।
ਤੇ ਇੱਥੇ ਅੱਜ ਚੌਂਕੀ ਸੀਗੀ, ਕੀਰਤਨ ਵਗੈਰਾ ਐਤਵਾਰ ਨੂੰ ਹੁੰਦਾ।
ਉਹ ਚੌਂਕੀ ਨਹੀਂ, ਉਹ ਐਤਵਾਰ ਨੂੰ ਹੁੰਦਾ ਸ਼ਾਇਦ। ਹਾਂਜੀ
ਤੇ ਇੱਥੇ ਉਹਦਾ ਮੇਲਾ ਜਾਂ ਕੋਈ ਦਿਨ ਕਿਹੜਾ ਆ?
ਹਾਂਜੀ, ਇਹ ਅਗਸਤ ਮਹੀਨੇ ਲੱਗਦਾ।
ਅਗਸਤ ਮਹੀਨੇ ਨਾਗ ਨਾਗ ਪੰਚਮੀ ਨੂੰ।
ਹਾਂਜੀ, ਨਾਗ ਪੰਚਮੀ ਨੂੰ। ਹਾਂਜੀ, ਨਾਗ ਪੰਚਮੀ।
ਤੇ ਇੱਥੇ ਵੈਸੇ ਤੁਸੀਂ ਜਾਣਦੇ ਹੋਵੋਗੇ, ਤੁਸੀਂ ਦੱਸਿਆ ਬਚਪਨ ਤੋਂ ਇੱਥੇ ਹੁੰਦੇ ਆ, ਮਤਲਬ ਕਿੱਥੋਂ ਕਿੱਥੋਂ ਸੰਗਤ ਆਉਂਦੀ ਆ ਇੱਥੇ?
ਹਾਂਜੀ, ਬੜੀ ਦੂਰੋਂ ਆਉਂਦੀ ਹੈ।
ਮੈਂ ਜਦ ਇਹਦਾ ਤੋਂ ਪਹਾੜ ਵੱਲੋਂ ਵੀ ਮਤਲਬ ਆਉਂਦੀ ਆ ਇੱਥੇ ਆ।
ਹਾਂਜੀ ਹਾਂਜੀ
ਆਪਣੇ ਹੁਣ ਵੀ ਕੁਝ ਸੰਗਤਾਂ ਸੀ ਜਿਹੜੀਆਂ ਮਾਨਸਰ ਪੰਘਾਲੇ ਵੱਲੋਂ ਆਈਆਂ।
ਹਾਂਜੀ ਹਾਂਜੀ, ਉਹ ਤਾਂ ਕਾਫੀ ਦੂਰ ਦੂਰ ਤੱਕ ਫੈਲਿਆ ਹੋਇਆ ਹੈ ਮੰਦਿਰ ਦੇ ਬਾਰੇ ਤੇ ਲੋਕਾਂ ਨੂੰ ਸਾਰਿਆਂ ਨੂੰ ਪਤਾ।
ਠੀਕ ਹੈ। ਕੋਈ ਇੱਥੇ ਮੰਦਿਰ ਦੀ ਖਾਸ ਮਾਨਤਾ, ਜਿੱਦਾਂ ਮਤਲਬ ਕਈ ਆਪਾਂ ਜਾਂਦੇ ਆ, ਕੋਈ ਹੁਣ ਚਲੋ ਇੱਥੇ ਫਲਾਨੀ ਬਖਸ਼ ਆ ਬਾਬਾ ਜੀ ਦੀ, ਕੋਈ ਐਦਾਂ ਕੁਝ ਹੋ ਜਾਂਦਾ, ਇੱਥੇ ਕੋਈ ਖਾਸ?
ਨਹੀਂ, ਇੱਦਾਂ ਨਹੀਂ, ਜਿੱਦਾਂ ਕਿ ਜਿੱਦਾਂ ਗਾਈ ਜਿਹੜੀਆਂ ਗਾਈਆਂ ਵਗੈਰਾ ਹੁੰਦੀਆਂ ਨਾ, ਜਿੱਦਾਂ ਵੀ ਦੁੱਧ ਹੁੰਦਾ ਪਹਿਲਾਂ ਤੇ ਘਰ ਦਾ ਵੀ ਲੈ ਕੇ ਇੱਥੇ ਚੜਾਉਂਦੇ ਆ ਮਤਲਬ ਕਿ।
ਹਾਂਜੀ ਹਾਂਜੀ, ਬਰਕਤ ਹੁੰਦੀ ਆ, ਯਾਨੀ ਇੱਕ ਜਠੇਰੇ ਟਾਈਪ ਵੀ ਕਹਿ ਸਕਦੇ ਆ।
ਹਾਂਜੀ, ਕਿ ਦੁੱਧ ਦੀ ਬਰਕਤ ਹੋਵੇ ਘਰ ਵਿੱਚ। ਹਾਂਜੀ ਹਾਂਜੀ, ਇਹ ਵੀ ਕਹਿ ਸਕਦੇ ਕਿ ਗਾਈਆਂ ਦੇ ਮਤਲਬ ਜਿੱਦਾਂ ਕਿ।
ਹਾਂਜੀ ਹਾਂਜੀ, ਪੁਰਾਣੇ ਸਮੇਂ ਜਿੱਦਾਂ ਹੁੰਦਾ ਸੀਗਾ।
ਹਾਂਜੀ, ਲੋਕੀ ਮੰਨਦੇ ਹੁੰਦੇ ਸੀ।
ਠੀਕ ਹੈ ਜੀ। ਤੇ ਇਹ ਮੰਦਿਰ ਵਗੈਰਾ ਬਾਅਦ ਚ ਸਥਾਪਿਤ?
ਇਹ ਤਾਂ ਫਿਰ ਬਾਅਦ ਵਿੱਚ ਹੀ, ਸਾਰੇ ਬਾਅਦ ਵਿੱਚ ਹੀ ਬਣਿਆ। ਪ੍ਰਾਚੀਨ ਮੰਦਿਰ ਉਹੀ ਹੈ ਜਿਹੜਾ ਨਾ ਸ਼ੇਸ਼ਨਾਗ ਜੀ।
ਠੀਕ ਹੈ ਜੀ। ਉਹਦਾ ਐਤਵਾਰ ਨੂੰ ਮਤਲਬ ਇੱਥੇ?
ਹਾਂਜੀ, ਐਤਵਾਰ ਨੂੰ, ਹਾਂਜੀ ਹੁੰਦਾ।
ਚਲੋ ਠੀਕ ਹੈ ਜੀ। ਭਾਜੀ, ਹੁਣ ਅਸੀਂ ਗੱਲਬਾਤ ਕੀਤੀ ਇੱਥੇ ਆਈਆਂ ਹੋਈਆਂ ਸੰਗਤਾਂ ਦੇ ਨਾਲ ਤੇ ਇਹ ਤੁਸੀਂ ਸਾਰੀ ਜਾਣਕਾਰੀ ਸੁਣੀ। ਇਸ ਦੇ ਨਾਲ ਹੀ ਇੱਥੇ ਬਣੇ ਹੋਏ ਆ ਅ, ਛੋਟੇ ਮੰਦਿਰ, ਅ, ਸ਼ਿਵ ਭੋਲੇ ਭੰਡਾਰੀ ਜੀ ਦਾ ਇੱਥੇ ਸ਼ਿਵਲਿੰਗ ਸਵਾ- ਸਥਾਪਿਤ ਆ। ਸਾਡੇ ਪਿਆਰੇ ਬਾਬਾ ਬਾਲਕ ਨਾਥ ਜੀ, ਉਹਨਾਂ ਦਾ ਇੱਥੇ ਮੂਰਤੀ ਸਥਾਪਿਤ ਕੀਤੀ ਹੋਈ ਆ। ਉਸ ਤੋਂ ਬਾਅਦ ਕੁਛ ਹੋਰ ਮੂਰਤੀਆਂ ਆ ਤੇ ਇਸ ਤੋਂ ਬਾਅਦ ਸ਼ਨੀ ਦੇਵ ਜੀ ਦਾ ਮੰਦਿਰ ਆ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿੰਨਾ ਸੋਹਣਾ ਮਾਹੌਲ ਆ, ਕਿੰਨੀ ਸੋਹਣੀ ਜਗ੍ਹਾ ਆ, ਔਰ ਸਾਨੂੰ ਜਰੂਰ ਦੱਸਣਾ ਕਮੈਂਟਾਂ ਦੇ ਵਿੱਚ ਸਾਨੂੰ ਦੱਸਣਾ, ਔਰ ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਦੇਖੋ, ਤੁਸੀਂ ਸ਼ੇਅਰ ਕਰਦੇ ਆ, ਸਾਨੂੰ ਹੱਲਾਸ਼ੇਰੀ ਮਿਲਦੀ ਆ ਤੇ ਅਸੀਂ ਵੱਧ ਤੋਂ ਵੱਧ ਵੀਡੀਓ ਬਣਾਉਂਦੇ ਆ। ਸੋ ਅਗਲੇ ਬਲੌਗ ਵਿੱਚ ਜਲਦੀ ਤੁਹਾਨੂੰ ਮਿਲੂੰਗਾ। ਤੁਹਾਡੇ ਤੋਂ ਇਜਾ- ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ੍ਰੀ ਅਕਾਲ ਜੀ।